ਮੋਗੇ ਜ਼ਿਲ੍ਹੇ ਤੋਂ ਹਾਂ ਜੀ, ਇਰਾਕ ਦੇ ਵਿੱਚ ਗਈ ਸੀਗੀ ਮੈਂ।
ਕਿੰਨੇ ਚਿਰ ਪਹਿਲਾਂ ਗਏ ਸੀ?
ਅੱਜ ਤੋਂ 5-4 ਮਹੀਨੇ ਪਹਿਲਾਂ ਗਈ ਸੀ ਮੈਂ।
ਕਿਹੜੇ ਵੀਜ਼ੇ ਤੇ ਤੁਹਾਨੂੰ ਏਜੰਟ ਲੈ ਕੇ ਗਿਆ? ਕਿਹੜਾ ਏਜੰਟ, ਕਿੱਥੋਂ ਦਾ ਸੀ?
ਟੂਰਿਸਟ ਵੀਜ਼ੇ ਤੇ ਬੁਲਾਇਆ ਸੀ, ਬਾਘਾ ਬਰਨਾਲਾ ਦਾ ਏਜੰਟ ਸੀਗਾ।
ਕੀ ਕਹਿੰਦਾ ਸੀ ਤੁਹਾਨੂੰ ਜਾਣ ਲੱਗਿਆ?
ਮੈਨੂੰ ਲਿਜਾਣ ਲੱਗੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਾਹਰ ਏ ਵੀ ਬਾਹਰ ਕੰਮ ਕਰਨਾ ਏ, ਜਿੱਦਾਂ ਹਸਪੀਟਲ ਦੇ ਵਿੱਚ ਸਫਾਈ ਵਗੈਰਾ ਦਾ ਏ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਪਨੀ ਦੇ ਵਿੱਚ ਲਿਜਾਇਆ ਗਿਆ। ਜਿਸ ਦਿਨ ਮੈਨੂੰ ਲੈ ਕੇ ਗਏ, ਉਸ ਦਿਨ ਹੀ ਮੇਰਾ ਫੋਨ ਖੋਹ ਲਿਆ ਸੀ ਉਹਨਾਂ ਨੇ। ਉਸ ਤੋਂ ਬਾਅਦ ਫੋਨ ਮੈਨੂੰ ਇੱਕ ਹਫ਼ਤੇ ਬਾਅਦ ਮਿਲਦਾ ਸੀਗਾ ਘਰੇ ਗੱਲ ਕਰਨ ਨੂੰ। ਫੋਨ ਵੀ ਨਹੀਂ ਦਿੰਦੇ ਸੀਗੇ। ਕਿਸੇ ਦੇ ਘਰ ਮੈਨੂੰ ਕੰਮ ਕਰਨ ਲਈ ਉਹਨਾਂ ਨੇ ਭੇਜਿਆ। ਉਸ ਘਰ ਦਾ ਮਾਲਕ 3-4 ਦਿਨ ਮੇਰੇ ਨਾਲ ਠੀਕ ਰਿਹਾ। ਪੰਜਵੇਂ ਦਿਨ ਮੈਂ ਕੰਮ ਕਰ ਰਹੀ ਸੀ, ਉਹ ਬਹੁਤ ਜਾਣੀ ਕਿ ਮੈਂ ਦੱਸ ਵੀ ਨਹੀਂ ਸਕਦੀ ਕਿ ਇੱਦਾਂ ਉਹਨੇ ਕੀਤਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਵੀ ਮੈਂ ਨਹੀਂ ਕੰਮ ਕਰਨਾ, ਮੈਨੂੰ ਕੰਪਨੀ ਵਾਪਿਸ ਛੱਡ ਆਓ।
ਮਤਲਬ ਜ਼ਬਰਦਸਤੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ?
ਉਹਨਾਂ ਨੇ ਮੈਨੂੰ ਕੰਪਨੀ ਵਾਪਿਸ ਛੱਡ ਆਏ। ਉਸ ਤੋਂ ਬਾਅਦ ਮੇਰੀ ਏਜੰਟ ਆਈ, ਜਿਹੜੀ ਕੁੜੀ ਨੇ ਮੈਨੂੰ ਬੁਲਾਇਆ ਸੀ, ਉਹ ਮੈਨੂੰ ਬਹੁਤ ਜ਼ਿਆਦਾ ਬੋਲ ਕੇ ਗਈ, ਕਹਿੰਦੀ ਕੰਪਨੀ ਬੈਠੀ ਰਹਿ, ਹੁਣ ਮੈਂ ਤੈਨੂੰ ਕਿਤੇ ਵੀ ਕੰਮ ਤੇ ਨਹੀਂ ਭੇਜਣਾ ਗਾ। ਬਹੁਤ ਜਾਣੀ ਕਿ ਉਹ ਵੀ ਮੈਨੂੰ ਬਹੁਤ ਆ ਕੇ ਮਾਰਦੀ ਰਹੀ ਹੈ, ਥੱਪੜ ਤੱਕ ਵੀ ਮੇਰੇ ਮਾਰਦੀ ਹੁੰਦੀ ਸੀ ਮੇਰੀ ਏਜੰਟ। ਮੈਂ ਚੁੱਪ ਕਰ ਜਾਣਾ। ਫਿਰ ਮੇਰੇ ਘਰਦਿਆਂ ਨੂੰ ਕਹਿਣਾ ਕਿ 3 ਲੱਖ ਰੁਪਏ ਦੇ ਦਿਓ, ਮੈਂ ਤੁਹਾਡੀ ਗੁੜੀਆ ਵਾਪਸ ਭੇਜ ਦਿੰਨੀ ਆ। ਮੇਰੇ ਇੱਕ ਛੋਟੀ ਜਿਹੀ ਗੁੜੀਆ, ਉਹ ਬਹੁਤ ਬਿਮਾਰ ਹੋ ਗਏ ਸੀਗੇ। ਮੇਰੇ ਘਰ ਦੇ ਕਹਿੰਦੇ ਇਹਨੂੰ ਵਾਪਸ ਭੇਜ ਦਿਓ ਜੇ ਨਹੀਂ ਕੰਮ ਮਿਲਦਾ।
ਮੈਰਿਡ ਹੋ ਤੁਸੀਂ?
ਹਾਂਜੀ, ਵਾਪਸੀ ਬਾਬਾ ਜੀ ਨੇ ਮੇਰੇ ਘਰਦਿਆਂ ਨੇ ਕਨੈਕਟ ਕੀਤਾ ਤੇ ਫਿਰ ਬਾਬਾ ਜੀ ਨੇ ਮੈਨੂੰ ਇੱਧਰ ਬੁਲਾਇਆ।
ਆਉਣ ਲੱਗਿਆ ਪੈਸੇ ਲੱਗੇ ਤੁਹਾਡੇ ਕੋਈ?
ਨਹੀਂ ਜੀ, ਕੋਈ ਪੈਸਾ ਨਹੀਂ ਲੱਗਿਆ।
ਜਾਣ ਲੱਗਿਆ ਕੋਈ ਦਿੱਤੇ ਪੈਸੇ?
ਹਾਂਜੀ, ਜਾਣ ਲੱਗੇ 50,000 ਰੁਪਏ ਮੇਰੀ ਏਜੰਟ ਨੇ ਲਿਆ ਸੀ ਸਾਡੇ ਤੋਂ।
ਏਜੰਟ?
29 ਤਰੀਕ ਤੋਂ ਪਹਿਲਾਂ ਉਸ ਏਜੰਟ ਮੈਨੂੰ ਅੰਬੈਸੀ ਦਾ ਨਾਮ ਲੈ ਕੇ ਮੈਨੂੰ ਅੰਬੈਸੀ ਦੇ ਵਿੱਚੋਂ ਲੈ ਕੇ ਗਿਆ। ਜਦੋਂ ਮੈਨੂੰ ਅੰਬੈਸੀ ਦੇ ਵਿੱਚੋਂ ਉਹ ਲੈ ਕੇ ਜਾਂਦਾ, ਮੈਂ ਕਿਹਾ ਸਰ ਇੱਧਰ ਅੰਬੈਸੀ ਨਹੀਂ ਗੀ। ਮੈਨੂੰ ਕਹਿੰਦਾ ਇੱਧਰੋਂ ਇੱਕ ਮੁੰਡੇ ਨੇ ਆਪਣੇ ਨਾਲ ਜਾਣਾ ਏ। ਉੱਥੇ ਜਾ ਕੇ ਮੈਨੂੰ ਕਹਿੰਦਾ ਚਾਹ ਪੀਏਂਗੀ? ਮੈਂ ਕਿਹਾ ਚੱਲ ਠੰਡ ਏ, ਮੈਂ ਚਾਹ ਪੀਤੀ ਉੱਥੇ। ਚਾਹ ਪੀਣ ਤੋਂ ਬਾਅਦ ਮੈਨੂੰ ਕੋਈ ਹੋਸ਼ ਨਹੀਂ ਰਿਹਾ। ਮੈਨੂੰ ਪਤਾ ਕਿ ਮੈਨੂੰ ਕਿੰਨੀ ਕੁ ਤਕਲੀਫ ਹੋਈ। ਮੈਨੂੰ ਉਸ ਬੰਦੇ ਨੇ ਧਮਕੀ ਤੱਕ ਦਿੱਤੀ ਸੀ ਕਿ ਤੂੰ ਕਿਸੇ ਨੂੰ ਕੁਛ ਦੱਸੇਂਗੀ ਤਾਂ ਮੈਂ ਤੈਨੂੰ ਕੰਪਨੀ ਵਿੱਚੋਂ ਵੀ ਗਾਇਬ ਕਰਵਾ ਦੇਣਾ ਏ।
ਮਤਲਬ ਕਿ ਹਾਲਾਤ ਬਹੁਤ ਖਰਾਬ ਹੈ ਉੱਥੇ ਦੇ?
ਬਹੁਤ ਜ਼ਿਆਦੀ।
ਖਰਾਬ ਹੈ ਉੱਥੇ ਦੇ?
ਬਹੁਤ ਜ਼ਿਆਦੀ। ਮੈਂ ਤਾਂ ਇੱਕੋ ਹੀ ਗੱਲ ਕਹੂੰਗੀ, ਭੈਣ ਨਾ ਜਾਓ ਸਾਰੇ ਜਣੇ, ਕੋਈ ਵੀ ਬਾਹਰ ਨਾ ਜਾਣ ਕੁੜੀਆਂ।
ਜੀ ਬਾਬੇ, ਅੱਜ ਕੀਨੀਆ ਦੇਸ਼ ਦੇ ਜਿਹੜੇ ਲੜਕੀਆਂ ਦੇਸ਼ ਵਾਪਸ ਪਰਤੀਆਂ ਨੇ?
ਉਹ ਨਾ ਲਗਾਤਾਰ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਜਿਹੜੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ, ਪਰ ਫਿਰ ਵੀ ਪਿੰਡਾਂ ਦੇ ਵਿੱਚੋਂ ਲਾਲਚ ਦੇ ਕੇ ਉਹ ਪਰਿਵਾਰ, ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਲਾਲਚ ਦੇ ਕੇ, ਉਹਨਾਂ ਨੂੰ ਇਹੋ ਜਿਹੇ ਝਾਂਸਾ ਦੇ ਕੇ ਵੀ ਤੁਸੀਂ ਆਪਣੀ ਲੜਕੀ ਨੂੰ ਭੇਜ ਦਿਓ ਉੱਥੇ, ਉਹਦੀ ਚੰਗੀ ਨੌਕਰੀ ਹੋਊਗੀ, ਚੰਗੀ ਤਨਖਾਹ ਹੋਊਗੀ, ਪਰ ਉਹਨਾਂ ਨੂੰ ਉੱਥੇ ਜਾ ਕੇ ਜਿਹੜਾ ਹੈ ਫਸਾ ਦਿੱਤਾ ਜਾਂਦਾ। ਜਿਸ ਤਰ੍ਹਾਂ ਅੱਗੇ ਵੀ ਜਿਹੜੀਆਂ ਲੜਕੀਆਂ ਆਈਆਂ ਤੇ 6-7 ਲੜਕੀਆਂ ਜਿਹੜੀਆਂ ਹੈ ਉਹ ਪਿਛਲੇ ਮਹੀਨੇ ਵਾਪਸ ਆਈਆਂ। ਇਹਨਾਂ ਦੇ ਵਿੱਚੋਂ ਇੱਕ ਲੜਕੀ ਇਰਾਕ ਤੋਂ ਵਾਪਸ ਆਈ ਹੈ ਤੇ 6 ਲੜਕੀਆਂ ਓਮਾਨ ਤੋਂ ਵਾਪਸ ਆਈਆਂ, ਜਿਨ੍ਹਾਂ ਦੇ ਵਿੱਚ ਜਲੰਧਰ, ਬਰਨਾਲਾ, ਲੁਧਿਆਣਾ, ਫਿਰੋਜ਼ਪੁਰ, ਕਪੂਰਥਲਾ ਤੇ ਮੋਗਾ ਜ਼ਿਲ੍ਹੇ ਤੋਂ ਇਹ ਲੜਕੀਆਂ ਵਾਪਸ ਆਈਆਂ। ਇਹ ਸਾਰੀਆਂ ਲੜਕੀਆਂ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਨੂੰ ਏਜੰਟਾਂ ਨੇ ਜਾਂ ਪਿੰਡਾਂ ਦੇ ਲੋਕਲ ਜਿਹੜੇ ਹੈਗੇ ਇਹਨਾਂ ਦੇ ਏਜੰਟ ਛੱਡੇ ਹੋਏ ਆ, ਝਾਂਸਾ ਦੇ ਕੇ ਇਹਨਾਂ ਨੂੰ ਬਾਹਰ ਭੇਜ ਦਿੰਦੇ ਆ ਵੀ ਤੁਹਾਨੂੰ ਘਰ ਦਾ ਕੰਮ ਹੋਊਗਾ, ਉੱਥੇ ਚੰਗੀ ਨੌਕਰੀ ਹੋਊਗੀ, ਚੰਗੀ ਤਨਖਾਹ ਹੋਊਗੀ। ਇਹ ਜਿਹੜਾ ਹੈ ਟੂਰਿਸਟ ਵੀਜ਼ਾ ਇੱਥੋਂ ਲਵਾਉਂਦੇ ਆ, ਉੱਥੇ ਜਾ ਕੇ ਕੋਈ ਨਾ ਕੋਈ ਜਿਹੜਾ ਹੈਗਾ ਇਹਨਾਂ ਕੋਲ ਕੰਟਰੈਕਟ ਕਰਾ ਲੈਂਦੇ ਆ, ਜਿਹਦੇ ਉੱਤੇ ਉਹ ਅੰਗੂਠਾ ਵਗੈਰਾ ਲਵਾ ਲੈਂਦੇ ਆ ਤੇ ਫਿਰ ਉਹਨਾਂ ਨੂੰ ਅੱਗੇ ਵੇਚ ਦਿੰਦੇ ਆ। ਇਹਨਾਂ ਵਿੱਚੋਂ ਜਿਹੜੀਆਂ ਦੋ ਲੜਕੀਆਂ ਅੱਜ ਇੱਥੇ ਪਹੁੰਚੀਆਂ ਤੇ ਉਹ ਆਪਣੀ ਗੱਲ ਜਿਹੜੀ ਹੈਗੀ ਆ ਤੁਹਾਨੂੰ ਦੱਸਣਗੀਆਂ। ਜਿਹੜੀ ਇਰਾਕ 'ਚ ਲੜਕੀ ਆਈ ਹੈ, ਇਹ 22 ਅਕਤੂਬਰ ਨੂੰ ਸਾਡੇ ਕੋਲ ਇਹਨਾਂ ਦਾ ਪਰਿਵਾਰ ਆਇਆ ਸੀ ਤੇ 5 ਦਸੰਬਰ ਨੂੰ ਸਹੀ ਸਲਾਮਤ ਇਹ ਲੜਕੀ ਇਰਾਕ ਤੋਂ ਵਾਪਸ ਆ ਗਈ। ਇਸੇ ਤਰ੍ਹਾਂ ਜਿਹੜੀ ਓਮਾਨ ਵਾਲੀ ਲੜਕੀ ਹੈ, ਇਹ 5 ਨਵੰਬਰ ਨੂੰ ਸਾਡੇ ਕੋਲ ਇੱਥੇ ਆਏ ਸੀ, ਇਹਨਾਂ ਨੇ ਕੰਪਲੇਂਟ ਕੀਤੀ ਸੀ ਤੇ 16 ਨਵੰਬਰ ਨੂੰ, 24 ਨੂੰ ਇਹ ਲੜਕੀ ਜਿਹੜੀ ਹੈਗੀ ਹੈ ਵਾਪਸ ਆਪਣੇ ਘਰ ਆ ਗਈ ਹੈ। ਇਹਨਾਂ ਵਾਪਸ ਜਿਹੜੀਆਂ ਪਰਤੀਆਂ ਲੜਕੀਆਂ, ਇਹਨਾਂ ਚੋਂ ਕੁਝ ਤਾਂ ਥੋੜਾ ਚਿਰ ਹੀ ਉੱਥੇ ਗਏ ਸੀ, ਜਾਂਦੇ ਹੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋ ਗਿਆ ਤੇ ਉਦੋਂ ਤੇ ਇਹਨਾਂ ਨੇ ਜਿਹੜਾ ਹੈ ਮੈਸੇਜ ਭੇਜਣੇ ਸ਼ੁਰੂ ਕੀਤੇ, ਆਪਣੇ ਮਾਂ-ਬਾਪ ਨਾਲ ਜਿਹੜਾ ਹੈਗਾ ਦੱਸਿਆ ਕਿ ਅਸੀਂ ਇੱਥੇ ਫਸ ਗਏ ਹਾਂ। ਤੇ ਕੁਝ ਜਿਹੜੇ ਹੈਗੇ ਆ, ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਵਿਦੇਸ਼ ਮੰਤਰਾਲੇ ਦਾ, ਪੰਜਾਬ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਇਹ ਲੜਕੀਆਂ ਨੂੰ ਜਿਹੜਾ ਹੈ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਇੱਥੇ ਵਾਪਸ ਲਿਆਂਦੀ ਹੈ। ਤੇ ਇਹ ਲੜਕੀਆਂ 100 ਤੋਂ ਉੱਪਰ ਵਾਪਸ ਲੜਕੀਆਂ ਆ ਚੁੱਕੀਆਂ ਤੇ ਲਗਾਤਾਰ ਜਿਹੜੀਆਂ ਇਹ ਲੜਕੀਆਂ ਫਿਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਪਹਿਲਾਂ ਇਹ ਦਿੱਲੀ ਤੋਂ ਚੜਾਉਂਦੇ ਸੀ, ਹੁਣ ਇਹ ਬੰਬੇ ਤੋਂ ਚੜਾਉਂਦੇ ਆ। ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਉਹ ਬਣਿਆ ਹੋਇਆ ਤੇ ਅਸੀਂ ਤਾਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਏਜੰਟ ਆ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।